ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਮੈਂ ਘਰ ਵਿੱਚ ਹੀ ਬਣਾ ਕੇ ਤਿਆਰ ਕਰੂੰਗੀ ਕੁਲਚੇ, ਜਿਵੇਂ ਕਿ ਆਪਾਂ ਬਾਜ਼ਾਰ ਦੇ ਵਿੱਚੋਂ ਰੇਹੜੀਆਂ ਤੇ ਖਾਂਦੇ ਆ ਨਾ ਖੜ ਕੇ ਕੁਲਚੇ, ਹਨਾ, ਤੇ ਉਸੇ ਟੇਸਟ ਦੇ ਵਿੱਚ ਆਪਾਂ ਘਰ ਵਿੱਚ ਬਹੁਤ ਹੀ ਸਫਾਈ ਦੇ ਨਾਲ ਇਹ ਛੋਲੇ ਕੁਲਚੇ ਬਣਾ ਕੇ ਤਿਆਰ ਕਰਾਂਗੇ। ਉਹ ਆਪਾਂ ਕਿਵੇਂ ਕਰਾਂਗੇ ਤਿਆਰ, ਉਹ ਵੀਡੀਓ ਦੇ ਵਿੱਚ ਤੁਸੀਂ ਪੂਰਾ ਦੇਖੋ ਵੀ ਕਿਹੜਾ ਕਿਹੜਾ ਸਮਾਨ ਪਾ ਕੇ ਆਪਾਂ ਇਹ ਕੁਲਚੇ ਬਣਾ ਕੇ ਤਿਆਰ ਕਰਦੇ ਹਾਂ। ਬਿਨਾਂ ਸਕਿਪ ਕੀਤੇ ਵੀਡੀਓ ਨੂੰ ਪੂਰਾ ਦੇਖੋ। ਹਾਂਜੀ, ਚੈਨਲ ਤੇ ਪਹਿਲੀ ਵਾਰ ਹੈ ਤੇ ਮੇਰੇ ਚੈਨਲ ਨੂੰ ਤੁਸੀਂ ਜਰੂਰ ਸਬਸਕ੍ਰਾਈਬ ਕਰ ਲਿਓ। ਚਲੋ ਫਿਰ ਕੁਲਚੇ ਬਣਾਉਣਾ ਸ਼ੁਰੂ ਕਰਦੇ ਹਾਂ।
ਹਾਂਜੀ, ਕੁਲਚਿਆਂ ਵਾਸਤੇ ਆਪਾਂ ਉਬਲੇ ਕਾਲੇ ਚਣੇ ਲਏ ਹੈਗੇ ਆ ਤੇ ਇਹਨਾਂ ਨੂੰ ਬਹੁਤ ਹੀ ਵਧੀਆ ਆਪਾਂ ਉਬਾਲ ਲਿਆ ਸੀਗਾ, ਤੁਸੀਂ ਦੇਖ ਸਕਦੇ ਹੋ। ਚੰਗੀ ਤਰ੍ਹਾਂ ਇਹ ਮੈਸ਼ ਹੋ ਜਾਂਦੇ ਹੈਗੇ ਆ ਵਧੀਆ। ਇੰਨੇ ਨਰਮ ਆਪਾਂ ਚਣੇ ਲੈਣੇ ਆ ਤੇ ਇਹਨਾਂ ਨੂੰ ਆਪਾਂ ਭਾਂਡੇ ਦੇ ਵਿੱਚ ਪਾ ਲਾਂਗੇ। ਹੁਣ ਪਾ ਦਾਂਗੇ ਕੱਟਿਆ ਹੋਇਆ ਪਿਆਜ਼, ਇਹ ਆਪਾਂ ਇੱਕ ਪਿਆਜ਼ ਲਿਆ ਗਾ। ਇੱਕ ਟਮਾਟਰ ਪਾ ਦਾਂਗੇ ਕੱਟਿਆ ਹੋਇਆ, ਇੱਕ ਪਾ ਦਾਂਗੇ ਹਰੀ ਮਿਰਚ ਬਰੀਕ ਕੱਟੀ ਹੋਈ। ਹੁਣ ਉਬਲੇ ਆਲੂ ਪਾ ਦਾਂਗੇ, ਆਪਾਂ ਬਰੀਕ ਕੱਟ ਲਏ ਸੀਗੇ। ਸਵਾਦ ਅਨੁਸਾਰ ਨਮਕ ਪਾ ਦਾਂਗੇ, ਇੱਕ ਚਮਚ ਲਾਲ ਮਿਰਚ ਪਾਊਡਰ, ਇੱਕ ਚਮਚ ਚਾਟ ਮਸਾਲੇ ਦਾ, ਅੱਧਾ ਚਮਚ ਜੀਰਾ ਪਾਊਡਰ, ਦੋ ਨਿੰਬੂਆਂ ਦਾ ਰਸ ਪਾ ਦਾਂਗੇ। ਹੁਣ ਪਾ ਦਾਂਗੇ ਇਮਲੀ ਦਾ ਪਾਣੀ। ਇਮਲੀ ਨੂੰ ਘੋਲ ਲਿਆ ਸੀਗਾ, ਘੋਲ ਕੇ ਉਸ ਤੋਂ ਬਾਅਦ ਆਪਾਂ ਇਹਨੂੰ ਪੁਣ ਲਿਆ ਸੀਗਾ ਤੇ ਥੋੜ੍ਹੀ ਜਿਹੀ ਚੀਨੀ ਪਾਈ ਸੀਗੀ। ਦੋ ਤਿੰਨ ਚਮਚ ਆਪਾਂ ਹੁਣ ਇਹ ਪਾਣੀ ਪਾ ਦਾਂਗੇ, ਦੋ ਤਿੰਨ ਚਮਚੀ ਪਾਵਾਂਗੇ, ਜ਼ਿਆਦਾ ਨਹੀਂ। ਹੁਣ ਸਾਰੇ ਸਮਾਨ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹੁਣ ਆਪਾਂ ਮੈਸ਼ ਕਰਤਾ ਸਾਰੇ ਸਮਾਨ ਨੂੰ। ਕੁਲਚਿਆਂ ਵਾਸਤੇ ਆਪਾਂ ਕੁਲਚੇ ਵਾਲੀਆਂ ਚਾਰ ਡਬਲ ਰੋਟੀਆਂ ਲਈਆਂ ਗੀਆਂ, ਤੁਸੀਂ ਦੇਖ ਸਕਦੇ ਬਹੁਤ ਵਧੀਆ ਡਬਲ ਰੋਟੀਆਂ। ਹੁਣ ਆਪਾਂ ਇਹਨਾਂ ਨੂੰ ਕੱਟ ਕਰ ਲਾਂਗੇ, ਪੂਰੇ ਧਿਆਨ ਨਾਲ ਕੱਟ ਕਰਾਂਗੇ ਵੀ ਇਹ ਡਬਲ ਰੋਟੀ ਵਧੀਆ ਕੱਟੀ ਜਾਵੇ।
ਹਾਂਜੀ, ਸਾਰੀਆਂ ਡਬਲ ਰੋਟੀਆਂ ਆਪਾਂ ਹੁਣ ਕੱਟ ਲਈਆਂ ਹੈਗੀਆਂ। ਇਸ ਤਰ੍ਹਾਂ ਕੱਟਣੀਆਂ ਹੈਗੀਆਂ ਪੂਰੀਆਂ ਡੂੰਘਾਈ ਦੇ ਵਿੱਚ, ਕਿਉਂਕਿ ਨਾ ਮਸਾਲਾ ਇਹਨਾਂ ਦੇ ਵਿੱਚ ਵਧੀਆ ਭਰਿਆ ਜਾਂਦਾ। ਜੇ ਆਪਾਂ ਸਾਰੀ ਡਬਲ ਰੋਟੀ ਨੂੰ ਖੋਲਾਂਗੇ ਤੇ ਮਸਾਲਾ ਬਿਲਕੁਲ ਵੀ ਭਰਿਆ ਨਹੀਂ ਜਾਣਾ। ਇਸ ਕਰਕੇ ਇੰਨੀ ਕੁ ਬਸ ਡਬਲ ਰੋਟੀ ਖੋਲ੍ਹਣੀ ਹੈਗੀ ਆ ਤੇ ਮਸਾਲਾ ਵਧੀਆ ਭਰਿਆ ਜਾਊਗਾ। ਸਾਰੀਆਂ ਡਬਲ ਰੋਟੀਆਂ ਦੇ ਇਸੇ ਤਰ੍ਹਾਂ ਹੀ ਮੂੰਹ ਖੋਲ੍ਹੇ ਆ। ਤੇ ਇੱਧਰ ਆਪਾਂ ਗੈਸ ਦੇ ਉੱਪਰ ਤਵਾ ਰੱਖ ਲਿਆ, ਤਵੇ ਦੇ ਉੱਪਰ ਆਪਾਂ ਦੇਸੀ ਘਿਓ ਥੋੜ੍ਹਾ ਜਿਹਾ ਲਾਤਾ ਹੈਗਾ। ਬਟਰ ਵੀ ਆਪਾਂ ਲਾ ਸਕਦੇ ਹਾਂ, ਰਿਫਾਈਂਡ ਤੇਲ ਵੀ ਆਪਾਂ ਵਰਤ ਸਕਦੇ ਹਾਂ। ਹੁਣ ਹਲਕਾ ਹਲਕਾ ਜਿਹਾ ਇਹਨਾਂ ਨੂੰ ਫਰਾਈ ਕਰ ਲਾਂਗੇ, ਬਸ ਹਲਕੇ ਜਿਹੇ ਨਾ ਗਰਮ ਜਿਹੇ ਹੋ ਜਾਣਗੀਆਂ ਡਬਲ ਰੋਟੀਆਂ। ਚਾਰੇ ਡਬਲ ਰੋਟੀਆਂ ਨੂੰ ਫਰਾਈ ਕਰ ਲੈਂਦੇ, ਪਰ ਜ਼ਿਆਦਾ ਸੇਕ ਨਹੀਂ ਲਵਾਉਣਾ ਇਹਨਾਂ ਤੇ, ਯਾਨੀ ਕਿ ਕਲਰ ਚੇਂਜ ਨਹੀਂ ਆਪਾਂ ਕਰਨਾ ਹੈਗਾ, ਪਰ ਹਲਕਾ ਹਲਕਾ ਜਿਹਾ ਸੇਕ ਲਵਾਉਣਾ ਹੈਗਾ। ਹਾਂਜੀ, ਡਬਲ ਰੋਟੀਆਂ ਨੂੰ ਆਪਾਂ ਵਧੀਆ ਜਿਹਾ ਗਰਮ ਕਰ ਲਿਆ ਹੈਗਾ। ਹੁਣ ਡਬਲ ਰੋਟੀਆਂ ਚੱਕ ਕੇ ਰੱਖ ਦਿੰਦੇ ਹਾਂ ਪਲੇਟ ਦੇ ਵਿੱਚ, ਕਿਉਂਕਿ ਘਰ ਵਿੱਚ ਵਧੀਆ ਨਾ ਦੇਸੀ ਤਰੀਕੇ ਦੇ ਨਾਲ ਪੂਰੀ ਸਫਾਈ ਦੇ ਨਾਲ ਇਹ ਕੁਲਚੇ ਵਧੀਆ ਬਣ ਜਾਂਦੇ ਹੈਗੇ ਆਪਦੀ ਨਿਗਾਹ ਦੇ ਵਿੱਚ। ਹੁਣ ਆਪਾਂ ਇਹਨਾਂ ਡਬਲ ਰੋਟੀਆਂ ਦੇ ਵਿੱਚ ਮਸਾਲਾ ਭਰਾਂਗੇ। ਇੱਕ ਡਬਲ ਰੋਟੀ ਚੱਕ ਲਾਂਗੇ ਤੇ ਛੋਟੇ ਚਮਚੇ ਦੇ ਨਾਲ ਆਪਾਂ ਮਸਾਲਾ ਭਰ ਦਾਂਗੇ ਇਹ ਪੂਰੇ ਚੰਗੀ ਤਰ੍ਹਾਂ। ਬਹੁਤ ਵਧੀਆ ਇਸ ਤਰ੍ਹਾਂ ਮਸਾਲਾ ਭਰਿਆ ਜਾਂਦਾ ਹੈਗਾ।
ਇਸ ਤਰ੍ਹਾਂ ਪੂਰਾ ਨੱਪ ਨੱਪ ਕੇ ਹਲਕਾ ਜਿਹਾ ਆਪਾਂ ਇੱਦਾਂ ਕਰ ਦਾਂਗੇ, ਠੀਕ ਹੈ। ਹਰਾ ਧਨੀਆ ਹੋਵੇ ਨਾ, ਤੁਸੀਂ ਉਹ ਵੀ ਐਡ ਕਰ ਸਕਦੇ ਹੋ। ਮੇਰੇ ਕੋਲੇ ਹੈ ਨਹੀਂ ਸੀ ਹਰਾ ਧਨੀਆ, ਤਾਂ ਕਰਕੇ ਫਿਰ ਮੈਂ ਪਾਇਆ ਨਹੀਂ। ਥੱਲੇ ਡਿੱਗ ਪਿਆ, ਕੋਈ ਗੱਲ ਨਹੀਂ। ਦੇਖੋ ਕਿੰਨਾ ਵਧੀਆ ਬਣ ਗਿਆ ਨਾ ਘਰ ਵਿੱਚ, ਬਹੁਤ ਹੀ ਵਧੀਆ। ਆਪਾਂ ਸਿੰਪਲ ਤਰੀਕੇ ਨਾਲ, ਬਹੁਤ ਹੀ ਈਜੀ ਤਰੀਕੇ ਨਾਲ ਇਹ ਕੁਲਚਾ ਬਣਾ ਕੇ ਤਿਆਰ ਕੀਤਾ। ਤੁਸੀਂ ਵੀ ਜ਼ਰੂਰ ਬਣਾਇਓ। ਤੇ ਰੱਖ ਦਿੰਦੇ ਆਪਾਂ ਪਲੇਟ ਦੇ ਵਿੱਚ। ਸਾਰੇ ਕੁਲਚੇ ਇਸੇ ਤਰ੍ਹਾਂ ਰੈਡੀ ਕਰ ਲਾਂਗੇ।
ਹਾਂਜੀ, ਸਾਰੇ ਕੁਲਚੇ ਆਪਾਂ ਮਸਾਲੇ ਨਾਲ ਭਰ ਕੇ ਰੈਡੀ ਕਰ ਲਏ ਤੇ ਉੱਪਰ ਆਪਾਂ ਹਲਕੀ ਹਲਕੀ ਜਿਹੀ ਲਾ ਦਾਂਗੇ ਟਮਾਟਰਾਂ ਦੀ ਸੌਸ। ਇਹਨਾਂ ਤੇ ਵੀ ਆਪਾਂ ਲਾ ਕੇ ਰੱਖਤੀ ਹੈਗੀ ਹੈ। ਦੇਖੋ, ਬਿਲਕੁਲ ਬਣ ਕੇ ਨਾ ਬਾਜ਼ਾਰ ਵਰਗੇ ਛੋਲੇ ਤੇ ਕੁਲਚੇ। ਤੁਸੀਂ ਵੀ ਘਰ ਵਿੱਚ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਖਾਇਓ, ਬਹੁਤ ਹੀ ਮਜ਼ਾ ਆਉਂਦਾ ਹੈਗਾ ਖਾਣ ਵਿੱਚ। ਹਾਂਜੀ, ਰੈਸਪੀ ਤੁਹਾਨੂੰ ਵਧੀਆ ਲੱਗੀ ਹੋਵੇ ਜੀ, ਮੇਰੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਦਿਆ ਕਰੋ, ਲਾਈਕ ਵੀ ਕਰਦਿਆ ਕਰੋ। ਚੈਨਲ ਤੇ ਪਹਿਲੀ ਵਾਰ ਆਏ ਤੇ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਅੱਜ ਦੀ ਤੁਹਾਨੂੰ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਆ। ਹਾਂਜੀ, ਤੇ ਫਿਰ ਮਿਲਦੇ ਹਾਂ ਕੋਈ ਆਪਾਂ ਨਿਊ ਰੈਸਪੀ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, thank you. ਅਸੀਂ ਤਾਂ ਹੁਣ ਖਾਂਦੇ ਹਾਂ।